ਮਨ ਆ ਜਿਹੜਾ ਨੇਤਰਾਂ 'ਚ ਬੈਠਿਆ, ਇੱਧਰ ਨੂੰ ਚੱਲ ਪਿਆ ਬਾਹਰ। ਰਸਤਾ ਕਿਹੜਾ ਸੀ? ਆ ਰਸਤਾ ਜਿੱਥੋਂ ਸਵਾਸ ਦਰਸ਼ਨ, ਇੱਥੋਂ ਆਪਾਂ ਪ੍ਰਵੇਸ਼ ਕਰਨਾ ਸੀ। ਫਿਰ ਕਿੱਧਰ ਨੂੰ ਚੱਲਣਾ ਸੀ? ਅਕਾਲ ਤਖਤ ਦੀਆਂ ਪੌੜੀਆਂ ਇੱਧਰ ਨੂੰ, ਬਸ, ਕਿਉਂਕਿ ਇਹ ਰਸਤਾ ਚੱਲਦਾ। ਹੁਣ ਜਦ ਤੱਕ ਆਪਾਂ ਦੇਖਿਆ, ਤੁਹਾਨੂੰ ਦੱਸਿਆ ਵੀ ਪੌੜੀਆਂ ਤਮੋ ਗੁਣ ਇੱਧਰ, ਜਿਵੇਂ ਉਹਦੇ 'ਚ ਵੀ ਦਿਖਾਈਆਂ ਸੀ, ਸਮਝੇ ਨਾ, ਇੱਧਰ ਜ਼ਿਆਦਾ ਉੱਚੀ ਬਾਂਹ, ਇੱਧਰ ਉਹ ਤੋਂ ਘੱਟ ਆ, ਇੱਥੇ ਹੋਰ ਆ। ਲੇਕਿਨ ਇੱਥੇ ਨੂੰ ਆਪਾਂ ਇਹ ਦੋਨਾਂ ਦੇ ਨਾਲ ਨੂੰ ਚੱਲਣਾ ਸੀ ਅੰਦਰ ਹੋਰ, ਜਿਹੜੀ ਤੀ ਚੌਥੀ ਬਾਂਹ ਦਿਖਾਉਂਦਾ ਵੀ ਇੱਧਰ ਨੂੰ ਚੱਲ ਨੀਵਾਂ ਹੋ ਕੇ ਉੱਥੇ ਜਾਣਾ ਸੀ। ਇੱਥੋਂ ਫਿਰ ਆਪਾਂ
ਇਹ ਜੀ ਆਪਣੇ ਜਦੋਂ ਆਪਾਂ ਇੱਦਾਂ ਕਰਦੇ ਫਿਰ ਆਪਣਾ ਸਵਾਸਾਂ ਵੱਲ ਧਿਆਨ ਹੋ ਜਾਂਦਾ।
ਸਵਾਸ ਨਹੀਂ, ਸਵਾਸ ਖਤਮ ਹੋ ਜਾ, ਸਵਾਸਾਂ ਨਾਲ, ਸਵਾਸਾਂ 'ਚ ਹੀ ਫਸਿਆ ਨਾ ਮਨ। ਫਿਰ ਮਨ ਨੇ ਨਾਮ ਨਾਲ ਜੁੜਨਾ, ਕਿਉਂਕਿ ਨਾਮ ਆ ਜਿਹੜਾ ਤੇ ਸਵਾਸ ਆ ਪਾਉਣਾ ਮਿਲੇ ਆ ਇੱਕ ਦੂਜੇ 'ਚ।
ਹੂੰ।
ਫਿਰ ਸਾਡੀ ਉਹ ਬਿਰਤੀ ਹੋ ਜਾਂਦੀ ਹੈ, ਜਿਵੇਂ ਕਿਹਾ ਵੀ ਹੰਸ ਬਿਰਤੀ ਆ, ਕਿ ਅਸੀਂ ਨਾਮ ਵੱਖ ਕਰ ਲੈਂਦੇ ਆ, ਪੌਣ ਵੱਖ ਹੋ ਜਾਂਦੀ। ਫਿਰ ਮਨ ਸਿਰਫ ਨਾਮ 'ਚ ਜੁੜਦਾ, ਪੌਣ ਨਹੀਂ, ਪੌਣ ਖਤਮ ਹੋ ਜਾਂਦੀ।
ਇਹ ਇਹ ਜਿੱਦਾਂ ਫਿਰ ਨੌ ਜਦੋਂ ਆਪਣੇ ਨੌ ਦੁਆਰੇ ਬਾਹਰ ਖੁੱਲ੍ਹਦੇ ਆ, ਦਸਵਾਂ ਅੰਦਰ ਨੂੰ ਖੁੱਲ੍ਹਦਾ। ਜਦੋਂ ਆਪਣਾ ਇੱਦਾਂ ਇੱਧਰ ਧਿਆਨ ਹੋ ਜਾਂਦਾ, ਇਹ ਤਾਂ ਫੇਰ ਥੱਲੇ ਨੌਆਂ 'ਚ ਹੀ ਰਹਿ ਗਿਆ, ਦਸਵੇਂ 'ਚ ਤੇ ਗਿਆ ਨਹੀਂ।
ਨਹੀਂ ਨਹੀਂ ਨਹੀਂ, ਇਹ ਤਾਂ ਫਿਰ ਹੈ ਨਾ, ਆ ਤਾਂ ਫਿਰ ਖਤਮ ਹੀ ਹੋ ਜਾਏਗਾ ਨਾ ਤੁਹਾਡਾ ਸਾਰਾ ਹੀ। ਇੱਥੇ ਤਾਂ ਉੱਪਰ ਮਨ ਰੂਪੀ ਪ੍ਰਕਾਸ਼ ਪ੍ਰਗਟ ਹੋ ਜਾਏਗਾ ਨਾ, ਤਾਂ ਤੁਹਾਨੂੰ ਇੱਕ ਵੀ ਦੁਬਾਰਾ ਨਹੀਂ ਇੱਥੇ ਪਤਾ ਲੱਗੇਗਾ, ਸਮਝ ਗਏ ਨਾ? ਇਹ ਤਾਂ ਇਹ ਤਾਂ ਸਿਰਫ ਪੌਣ ਤੱਕ ਰਹਿ ਗਿਆ ਸਿਸਟਮ।
ਨਹੀਂ ਜਦੋਂ
ਮਨ ਹੈ ਜਿਹੜਾ, ਮਨ ਇਸ ਤਨ ਤੋਂ ਅੱਗੇ ਵਸਦਾ, ਕਿਉਂਕਿ ਨੌ ਦਰਤ ਨੂੰ ਛੱਡ ਕੇ ਦਸਵੇਂ ਚ ਵਸਣਾ, ਸਮਝੇ ਨਾ? ਰਾਮ ਰਤਨ ਤੋਂ ਪਾਈ ਜੋ ਪਹਿਲਾਂ ਤਜਾ ਸਰੀ। ਉੱਥੇ ਇਹਦਾ ਪੌਣ ਤੋਂ ਵੱਖ ਹੋ ਗਿਆ, ਇਸ ਤਨ ਤੋਂ ਵੱਖ ਹੋ ਗਿਆ ਮਨ। ਜਿੱਥੇ ਨੌ ਦਰ ਖਤਮ ਹੋ ਗਏ, ਉਸ ਤੋਂ ਅੱਗੇ ਮਨ ਨੇ ਵਸਣਾ ਪ੍ਰਕਾਸ਼ ਰੂਪ ਚ।
ਫਿਰ ਇਹ ਕਿੱਦਾਂ ਇਹ ਤੋਂ ਅੱਗੇ ਜਾਊ ਫਿਰ ਇਹ ਜੇ ਆਪਾਂ
ਅੱਗੇ ਅੱਗੇ ਕੌਣ ਆ? ਅੱਗੇ ਪ੍ਰਕਾਸ਼ ਹੈ। ਜਦ ਮਨ ਪ੍ਰਕਾਸ਼ ਰੂਪ ਹੋ ਗਿਆ, ਪ੍ਰਕਾਸ਼ ਕਿਹ ਚ ਸਮਾ ਗਿਆ? ਪ੍ਰਕਾਸ਼ ਦੇ। ਉੱਥੇ ਆਪਣਾ ਇਹ ਰੂਪ ਖਤਮ ਹੋ ਜਾਏਗਾ, ਇਹ ਸਾਰਾ ਪ੍ਰਕਾਸ਼ ਹੋ ਜਾਏਗਾ। ਸਾਨੂੰ ਆਪਣਾ ਰੂਪ ਕੀ ਦਿਸੇਗਾ? ਪ੍ਰਕਾਸ਼। ਚੱਕਰ ਚਿੰਨ੍ਹ ਸਾਡਾ ਖਤਮ ਹੋ ਜਾਏਗਾ।
ਫਿਰ ਜਦੋਂ ਤੁਸੀਂ ਕਹਿੰਦੇ ਜਦੋਂ ਦੇਖਦੇ ਹਾਂ ਦੇਖਦੇ ਹਾਂ ਇਹ ਖਤਮ ਹੋ ਜੂ।
ਹਾਂ, ਆਪਾ ਖਤਮ ਹੋ, ਆਪਾ ਹੀ ਗਾਉਣਾ। ਇਹ ਰੂਪ ਆਪਣਾ ਆਹ ਸਾਰਾ ਖੇਡ ਆ, ਇੰਨੀ ਸ਼ਕਲ ਇਹਦਾ ਹੰਕਾਰ ਕਰਦੇ ਆ ਇੱਥੇ ਰੂਪ ਦਾ। ਇਹ ਸਾਰਾ
ਦੂਜੇ ਦਿਨ।
ਇਹ ਰੂਪ ਆ ਸਾਡਾ, ਇਹ ਇਹ ਆਪਣਾ ਰੂਪ ਨਹੀਂ ਹੈ, ਇਹ ਸਾਰਾ ਇੱਕ ਨਾਸਵਾਨ ਚੀਜ਼ ਹੈ। ਉਹ ਰੂਪ ਪ੍ਰਗਟ ਹੋ ਜਾਏਗਾ ਇਹਦੇ ਉੱਪਰ ਪ੍ਰਕਾਸ਼।
ਉੱਥੇ ਫਿਰ ਆਪਣੇ ਆਪਣੇ ਆਪ ਨੂੰ ਦੇਖਾਂਗੇ ਉਧਰ ਨੂੰ, ਪਰ ਉਹਦੇ ਵਾਸਤੇ ਧਿਆਉਣਾ ਹੀ ਪਏਗਾ, ਉਹਨੂੰ ਬਾਰ-ਬਾਰ ਧਿਆਉਣਾ ਪਏਗਾ। ਧਿਆਉਣਾ ਹੀ ਤੂੰ ਤੂੰ ਕਰਨਾ
ਸਦਾ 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 ਹੀ।
ਹੈ ਜੀ, ਹਾਂ, ਸਦਾ ਹੀ ਸਦਾ। ਬਸ ਜਦੋਂ ਆਪਾ ਖਤਮ ਹੋ ਗਿਆ ਫਿਰ ਤਾਂ ਦੂਜਾ ਹੈ ਹੀ ਨਹੀਂ।
ਨਹੀਂ ਕਿੱਦਾਂ ਜੀ ਇਹ ਅਭਿਆਸ ਦੁਆਰਾ ਜਾਂ ਕਿੱਦਾਂ ਇਹ ਹੋ ਜਾਊ?
ਅਭਿਆਸ
ਕੀ ਇਹ ਵੀ ਗੱਲ ਹੋ ਜਾਂਦੀ ਆ, ਖਾਵਤ ਪੀਵਤ ਸੌਵਤ ਜਾਗਤ, ਸੁੱਤਿਆਂ ਵੀ ਕਰ ਸਕਦਾ, ਇਹ ਅਵਸਥਾ ਹੋ ਜਾਂਦੀ ਹੈ।
ਹੈ ਧਿਆਉਣ ਦਾ, ਸਿਰਫ ਧਿਆਉਣ ਦਾ, ਕਿਉਂਕਿ ਪਰਮੇਸ਼ਰ ਜਿਹੜੀ ਕੋਲ ਜੀ ਧਾ ਘਾਲ ਆ ਸਾਡੀ, ਉੱਥੇ ਸਾਰਾ ਧਿਆਉਣਾ ਹੀ ਹੈ। ਜੇ
ਧਿਆਉਣਾ, ਧਿਆਨ ਲਾਉਣਾ ਕਿ ਸਿਮਰਨਾ, ਇੱਕੋ ਹੀ ਦੋਵੇਂ ਚੀਜ਼ਾਂ।
ਧਿਆਉਣਾ ਧਿਆਉਣਾ ਧਿਆਉਣਾ, ਧਿਆਨ ਲਾਉਣਾ, ਨਜ਼ਰਾਂ ਨਾ ਕਰਨਾ, ਦ੍ਰਿਸ਼ਟੀ ਨਾ ਕਰਨਾ, ਕਿਉਂਕਿ ਮਨ ਦਾ ਸਥਾਨ ਹੀ ਨੇਤਰ ਨੇ।
ਸੁੱਤਿਆਂ ਪਿਆਂ ਵੀ ਹੋ ਸਿਮਰਨ ਤੋਂ ਅੱਗੇ ਧਿਆਨ ਫਿਰ ਅਵਸਥਾ,
ਹਾਂ, ਇਹ ਤਾਂ ਥੱਲੇ ਪਾਉਣ ਚ ਰਹਿ ਗਿਆ ਸਾਰਾ ਹੀ।
ਸਿਮਰਨ ਤੋਂ ਉੱਤੇ ਅੱਗੇ ਧਿਆਨ।
ਇਹ ਤਾਂ ਬੋਲ, ਉਹ ਤੁਹਾਨੂੰ ਦੱਸਿਆ ਨਾ ਵੀ ਬੋਲਣ ਤੋਂ ਉੱਪਰ ਚਲੇ ਗਿਆ, ਸਮਝੇ ਨਾ।
ਓਕੇ,
ਇਹਨੂੰ ਮਹਾਰਾਜ ਸਮਝਾਉਂਦੇ ਆ ਗੁਰਬਾਣੀ ਦੇ ਵਿੱਚ ਕਿ ਬਕੈ ਨਾ ਬੋਲੇ ਹਰ ਗੁਣ ਗਾਵੇ। ਜਿੱਥੇ ਬਕਣਾ ਬੋਲਣਾ ਨਹੀਂ, ਇੱਥੇ ਕੁਛ ਨਹੀਂ, ਇੱਥੇ ਕਿਆ ਧਿਆਨ,
ਫਿਰ ਕੀ ਇਹ ਅਭਿਆਸ ਦੁਆਰਾ ਹੀ ਆ?
ਧਿਆਨ ਹੀ ਆ। ਮਾਰ ਕੇ ਚੱਲ ਪਏ, ਬੋਲੋ, ਤੁਸੀਂ ਕਿਤੇ ਪਹੁੰਚਣਾ ਪਹੁੰਚੋ, ਬੋਲੋ ਨਾ ਬੋਲੋ, ਧਿਆਨ ਜ਼ਰੂਰੀ ਆ, ਕਿਉਂਕਿ ਪਰਮੇਸ਼ਰ ਉੱਥੇ ਧਿਆਨ ਆ, ਧਿਆਨ ਤੋਂ ਬਿਨਾਂ ਆਪਾਂ ਚੱਲ ਨਹੀਂ ਸਕਦੇ।
ਨਹੀਂ ਜੀ, ਫਿਰ ਕੀ ਏਦਾਂ ਹੋ ਜਾਂਦਾ ਜਿੱਦਾਂ ਗੁਰਬਾਣੀ ਚ ਆਉਂਦਾ ਸੁੱਤਿਆਂ ਸੁੱਤਿਆਂ ਵੀ ਹੋ ਜੂ ਆਪੇ।
ਸੁੱਤਿਆਂ ਤਾਂ ਹੈ ਹੀ ਆ, ਸੁੱਤੇ ਤਾਂ ਸਾਰੇ ਉਹਦੇ ਚ ਹੀ ਆ। ਜਾਗਦੇ ਜਿਹੜਾ ਹੁਣ ਸੁੱਤਾ ਹੈ, ਇੱਥੇ ਮਾਰੇ ਕਹਿੰਦੇ ਮਨ ਸੁੱਤਾ, ਮਨ ਜਾਗੂਗਾ, ਸਮਝ ਗਏ ਨਾ।
ਹੂੰ
ਇਹ ਮਨ ਜਾਗੂਗਾ ਫਿਰ ਤੇ ਆਊਗਾ, ਫਿਰ ਤਾਂ ਮਨ ਜਾਗ ਸੌਂਦਾ ਹੀ ਨਹੀਂ। ਜਦੋਂ ਮਨ ਦਾ ਭਰਮ ਖਤਮ, ਮਨ ਕਿਤੇ ਸੁੱਤਾ ਸਿਰਫ ਭਰਮ ਚ, ਤੇਹੀ ਗੁਣੀ ਸੰਸਾਰ ਭਰਮ ਸੁੱਤਾ। ਜਦੋਂ ਮਨ ਦਾ ਭਰਮ ਹੀ ਖਤਮ ਹੋ ਗਿਆ ਫਿਰ ਤਾਂ ਮਨ ਜਾਗਦਾ ਸਦਾ, ਅੰਨ ਦਿਨ ਜਾਗਦਾ ਕਹਿੰਦੇ ਉਹਨੂੰ,
ਇਹ ਜਿਹੜਾ ਆਪਾਂ ਫਿਕਰ ਕਰਦੇ ਕੋਈ ਗੱਲ ਹਰ ਇੱਕ ਜਿੱਦਾਂ ਆਪਾਂ ਦੁਨੀਆ 'ਚ ਰਹਿੰਦਿਆਂ ਹੋ ਜਾਂਦਾ, ਕੰਮਾਂ ਕਾਰਾਂ ਦਾ, ਚੀਜ਼ ਦਾ, ਹਰ ਇੱਕ ਦਾ, ਕੀ ਇਹ ਆਪਣਾ ਫਿਕਰ ਕਰਨਾ ਵਿਅਰਥ ਆ? ਜੋ ਹੋਣਾ ਆਪਣੀ ਕਿਸਮਤ ਲਿਖਿਆ ਉਹ ਉੱਦਾਂ ਹੀ ਹੋਣਾ ਵਾ, ਕੋਈ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਾਂ ਬੰਦਾ ਕਹਿੰਦਾ ਵੀ ਮੈਂ ਮਿਹਨਤ ਕਰ ਰਿਹਾ, ਮੈਂ ਕਰ ਰਿਹਾ, ਮੈਂ ਪੈਸਾ ਕਮਾ ਰਿਹਾ, ਇਹ ਇਹ ਵਿਅਰਥ ਦੀਆਂ ਗੱਲਾਂ
ਕੁਛ ਨਹੀਂ <laughs> ਬਸ ਇੰਨਾ ਹੀ ਇੰਨਾ ਹੀ ਕਹਿੰਦਾ, ਇਸੇ ਕਰਕੇ ਹੀ ਇਸੇ ਕਰਕੇ ਵੀ ਮੈਂ ਕਰ ਰਿਹਾ, ਇਸੇ ਇੱਕ ਚੀਜ਼ ਨੇ ਮਾਰਿਆ।
ਕੁਛ ਨਹੀਂ ਕਰ ਰਿਹਾ, ਪ੍ਰਾਲਬਧ ਆ। ਇਹੀ ਤਾਂ ਕਣਕ ਬੀਜੀ, ਕਣਕ ਮਿਲਣੀ ਹੈ।
ਹੂੰ
ਨਹੀਂ, ਇਹ ਬੰਦੇ ਦੇ ਫਿਕਰ ਕਰਨਾ ਕੋਈ ਫਰਕ ਨਹੀਂ।
ਕੀਤਾ ਕਰਨਾ ਸਭ ਰਜਾਏ।
ਫਿਕਰ ਫਿਰ ਤਾਂ ਬਹੁਤ ਕੁਝ ਹੁੰਦਾ ਹੀ ਨਹੀਂ ਸੰਸਾਰ 'ਚ। ਹੂੰ ਬੰਦਾ ਤਾਂ ਫਿਕਰ ਕਰਦਾ ਮੈਂ ਮਰਾਂ ਵੀ ਨਾ, ਸਮਝੇ ਨਾ, ਮੈਨੂੰ ਇੱਥੋਂ ਨਾ ਵਰ ਜਾਵੇ, ਇੱਥੇ ਨਾ।
ਹੂੰ
ਉਹ ਜਿਹੜਾ ਦੱਸਦੇ ਆ ਬਈ ਪਤਾ ਨਹੀਂ, ਮੈਂ ਇੱਕ ਦਿਨ ਪੜ੍ਹਦਾ ਸੀ, ਮਾਈਕਲ ਜੈਕਸਨ ਹੋਇਆ ਨਾ, ਪਤਾ ਨਹੀਂ ਕਿੰਨੇ ਡਾਕਟਰ ਸੀ ਉਹਦੇ ਨਾਲ।
ਹੂੰ ਹੂੰ
ਉਹ ਕਹਿੰਦਾ ਮੈਂ ਇੰਨੀ ਉਮਰ ਜਿਊਣਾ।
ਕਹਿੰਦਾ ਸੀ।
ਹਾਂ, ਉਹਨੇ ਬਹੁਤ ਡਾਕਟਰ ਰੱਖੇ ਹੋਏ ਸੀ ਜਿਹੜੇ ਉਹਦਾ ਖਾਣਾ ਕਿਆ ਉਹਨੂੰ ਸਭ ਕੁਝ ਉਹ ਕਰਦੇ ਸੀ।
ਹੂੰ
ਮੇਰਾ ਖਿਆਲ ਆ ਚਾਲੀ ਕੁ ਸਾਲ ਮਸੀਂ ਕੱਢਿਆ ਉਹਨੇ, ਪੰਜਾਹ ਸਾਲ, ਪੰਜਾਹ ਸਾਲ ਮੈਂ ਕਹਿੰਦਾ ਮੈਂ ਮਤਲਬ, ਕਿਉਂਕਿ ਸੋਚਣ ਨਾਲ ਨਹੀਂ ਕੁਛ ਹੁੰਦਾ, ਕੁਛ ਨਹੀਂ ਹੋਏਗਾ।
ਪੰਜਾਹ
ਜੋ ਹੋਣਾ ਉਹ ਉਹਨੂੰ ਭਾਉਂਦਾ ਉਹ ਹੋਣਾ। ਭਗਤ ਕਹਿੰਦੇ ਅਸੀਂ ਵੀ ਪਹਿਲਾਂ ਚਿਤਵਦੇ ਸੀ,
ਜੋ ਬੰਦਾ ਕੰਮਕਾਰ ਕਰਦਾ ਕੰਮਕਾਰ ਕਰਦਾ ਉਹ ਵੀ ਜਿਸ ਤਰ੍ਹਾਂ ਉਹ ਕਰ ਚਾਹੁੰਦਾ ਉਹ ਹੀ ਹੁੰਦਾ।
ਉਵੇਂ ਹੁੰਦਾ, ਉਹੀ ਕਾਰ ਮਿਲਿਆ, ਉਹੀ ਕਾਰਜ ਮਿਲਦਾ ਬੰਦੇ ਨੂੰ, ਉੱਥੇ ਜਾ ਕੇ ਕੰਮ ਕਰਦਾ। ਦੂਸਰਾ ਵੀ ਕੰਮ ਵੀ ਆਪਾਂ ਥੋੜ੍ਹਾ ਐਂ ਕਰ ਸਕਦੇ ਹਾਂ, ਹਨਾ।
ਹੂੰ। ਨਹੀਂ ਕਰ ਸਕਦੇ ਜਿੱਦਾਂ ਉਹ ਚਾਹੁੰਦਾ।
ਉਹ ਫਰਜ਼ ਕਰੋ ਮੈਂ ਇਹ ਗੁਰਮੁਖ ਆਇਆ ਗੱਲਾਂ ਕਰਦੇ ਸੀ ਵੀ ਕੰਮ ਅੱਜ ਇਹਨਾਂ ਨੂੰ ਕੰਮ ਨਹੀਂ ਆਇਆ, ਕੱਲ੍ਹ ਕੰਮ ਨਹੀਂ ਆਇਆ, ਹੈ ਨਾ।
ਹਾਂਜੀ
ਹਾਲਾਂਕਿ ਇਹ ਤਾਂ ਚਾਹੁੰਦੇ ਸੀ ਮੈਂ ਅੱਜ ਵੀ ਕੰਮ ਕਰਾਂ, ਮੈਂ ਕੱਲ੍ਹ ਨੂੰ ਵੀ ਕਰਕੇ ਆਵਾਂ, ਹੈਂ, ਪਰ ਨਹੀਂ, ਕੰਮ ਜਦੋਂ ਆਇਆ ਉਦੋਂ ਹੀ ਹੋਣਾ ਹੈਂ।
ਹਾਂਜੀ ਹਾਂਜੀ। ਨਹੀਂ ਕੋਈ ਫਿਕਰ ਕਰਦਾ।
ਹਾਂ, ਕਰੇ ਤੇ ਨਹੀਂ ਹੁੰਦਾ ਕੁਛ।
ਅਚਿੰਤ ਹੋ ਜਾਓ।
ਇਹ ਤਾਂ ਵੀ ਆਪਾਂ ਇੱਕੋ ਚੀਜ਼ ਸੋਚਦੇ ਹਾਂ,
ਨਹੀਂ, ਇਹ ਇਹ ਮਨ 'ਚ ਇਹ ਗੱਲ ਆਉਂਦੀ ਆ, ਆਪਾਂ ਕਹਿ ਦਿੰਦੇ ਆ ਚਿੰਤ ਹੋ ਜਾਓ ਜਾਂ ਕੋਈ ਨਹੀਂ, ਕੀ ਫੇਰ ਵਜ੍ਹਾ ਲੱਗਦਾ ਜਿੰਨੇ ਭਗਤ ਸੀਗੇ ਉਹ ਤਾਈਓ ਹੀ ਲੱਗਦਾ ਉਹ ਪਿੱਛੇ ਰਹਿ ਗਏ ਜਾਂ ਉਹ ਕੰਮ ਵੱਲ ਨਹੀਂ ਸੀ ਧਿਆਨ ਦਿੰਦੇ।
ਕਾਹਦੇ 'ਚ ਪਿੱਛੇ ਰਹਿ ਗਏ?
ਲਾ ਲਓ ਦੁਨੀਆਦਾਰ ਕਿੱਡੇ ਕਿੱਡੇ ਨਾਟਕ ਬਿਜ਼ਨਸ ਖੜੇ ਕਰ ਲੈ, ਉਹ ਤਾਈਓ ਹੀ ਉਹ ਕਹਿੰਦੇ ਸੀ ਚਲੋ ਜੋ ਹੋਊਗਾ ਹੋਊਗਾ, ਆਪਾਂ ਲੋੜ ਨਹੀਂ।
ਦੁਨੀਆਦਾਰੀ ਤਾਂ ਝੂਠ ਆ, ਦੁਨੀਆਦਾਰੀ ਇੱਥੇ ਰਹਿ ਜਾਣੀ। ਭਗਤ ਨੂੰ ਕੌਣ ਪਿੱਛੇ ਕਹਿੰਦਾ? ਭਗਤਾਂ ਨੂੰ ਅਸੀਂ ਸਿਰ 'ਤੇ ਚੱਕੀ ਫਿਰਦੇ ਹਾਂ। ਭਗਤਾਂ ਦੇ ਬਚਨਾਂ ਨੂੰ, ਹੈਂ, ਭਗਤਾਂ ਦੇ ਬਚਨਾਂ ਨੂੰ ਅਸੀਂ ਸਿਰ 'ਤੇ ਚੱਕੀ ਫਿਰਦੇ ਹਾਂ, ਸਮਝੇ ਨਾ?
ਨਹੀਂ, ਦੁਨੀਆ ਵੱਲੋਂ ਜਿੱਦਾਂ ਆਪਾਂ ਕਹਿ ਦਿੰਦੇ ਆ। ਨਹੀਂ ਏਦਾਂ
ਕਿੰਨਾ ਸਤਿਕਾਰ ਦਿੰਦੇ ਆ, ਹੱਥ ਬੰਨ੍ਹ ਕੇ ਮੱਥੇ ਟੇਕਦੇ ਆ,
ਇਹ ਤਾਂ ਕੱਚਾ ਧਨ ਆ ਨਾ ਫਿਰ।
ਕੱਚੇ ਧੰਨ ਲਓ ਲਾ ਲਓ ਪਿੱਛੇ।
ਬੜੇ ਬੜੇ ਲੋਕ ਆ ਕੇ ਮੱਥੇ ਟੇਕਦੇ ਆ ਭਗਤਾਂ ਨੂੰ। ਭਗਤੀ ਬੈਠੇ ਆ ਨਾ ਗੁਰੂ ਗ੍ਰੰਥ ਸਾਹਿਬ 'ਚ, ਕੌਣ ਬੈਠੇ ਆ? ਆਪਾਂ ਉਹਨਾਂ ਨੂੰ ਕਦ ਕਹਿ ਦੂਗੇ ਪਿੱਛੇ ਰਹਿ ਗਏ?
ਨਹੀਂ, ਆਪਾਂ ਦੁਨੀਆ ਨੂੰ ਜਿੱਦਾਂ ਕੋਈ ਵੀ ਜਿੱਦਾਂ ਕਰੂਗਾ ਫਿਰ ਉਹ ਪਿੱਛੇ ਰਹਿ ਜਾਊਗਾ।
ਨਹੀਂ ਨਹੀਂ, ਦੁਨੀਆ 'ਚ ਤਾਂ ਬਾਬਾ ਕਬੀਰ ਜੀ ਨੇ ਰਾਜੇ ਨੂੰ ਕਹਿਤਾ ਸੀ ਵੀ ਤੇਰੇ ਘਰ ਲੱਖ ਕਰੋੜ ਹੋਣਗੇ, ਪਰ ਮੇਰੇ ਘਰ 'ਚ ਪਰਮੇਸ਼ਰ ਵਸਦਾ, ਹੂੰ, ਹੈਂ, ਜਿਹੜਾ ਸਾਰੇ ਸੰਸਾਰ ਦਾ ਮਾਲਕ ਆ।
ਨਹੀਂ ਕਿ ਨਹੀਂ ਰਹਿੰਦਾ। ਹੂੰ ਹਾਂ। ਹੈ ਤਾਂ ਉਹ ਅੱਗੇ ਆ, ਪਰ ਆਪਾਂ ਦੁਨੀਆ ਲੋਕਾਂ ਲਈ।
ਹੂੰ, ਤੇਰੇ ਤੇਰੇ ਕੋਲ, ਇਨਸਾਨ ਕੋਲ ਕਿੰਨਾ ਕੁ ਹੋਏਗਾ?
ਦੁਨੀਆ ਤੇ ਵਿਨਸਨਹਾਰ ਆ ਨਾ।
ਹੂੰ,
ਇਹ ਜੀ ਫਿਰ ਇਹ
ਇਨਸਾਨ ਕੋਲ ਇੱਕ ਘਰ ਹੋਊਗਾ, ਦੋ ਹੋਣਗੇ, ਹੈ ਨਾ, ਇੱਕ ਇੱਕ ਪਿੰਡ ਦਾ ਬਣ ਜਾਊਗਾ ਸਰਪੰਚ, ਇੱਕ
ਹੂੰ
ਭਾਜੀ ਉਹ ਜਿਹੜਾ ਸ਼ਬਦ ਹੈਗਾ ਹੋਰ ਦਸੂਣੀ ਵਾਲੀ ਗੱਲ ਜਿਹੜੀ ਕਰਦੇ ਉਹ ਤਾਂ ਸਿਰੇ ਲੈ ਗਿਆ।
ਦੇਸ਼ ਦਾ ਮਿਨਿਸਟਰ ਬਣ ਜਾਊਗਾ, ਹੈ।
ਦਸ ਗੁਣਾ ਉਮਰ ਜ਼ਿਆਦਾ ਹੋ ਜਾਵੇ, ਚਾਹ ਖੁਣਾ ਰਾਮ ਨਾਮ ਜਪ ਲੈ, ਫਿਰ ਚੰਗਾ ਨਾਮ ਰਖਾ ਕੇ ਜਿਹੜਾ ਪ੍ਰਗਟਿਆ
ਇਸ ਕਰਕੇ ਭਗਤਾਂ
ਹੂੰ
ਤਾਂ ਵੀ ਗੱਲ ਨਹੀਂ ਬਣੀ।
ਦੱਸਿਆ ਵੀ ਇੱਥੇ ਕੌਣ ਆ, ਵੱਡਾ ਕੌਣ ਆ, ਜਿਹਦੇ ਹਿਰਦੇ
ਉਹ ਤਾਂ ਹੈ।
ਕਈ ਹੋਏ ਆ, ਕਈ ਗੁਰੂ ਵੀ ਹੋਏ ਆ ਜੀ, ਬਹੁਤ ਰਿਚ ਹੋਏ ਆ।
'ਚ ਪ੍ਰੇਮ ਵਸ ਗਿਆ। ਹੂੰ,
ਹੂੰ
ਹੁਣ ਜਿੱਦਾਂ ਕ੍ਰਿਸ਼ਨ ਭਗਵਾਨ ਰੱਖ ਲਓ,
ਹਾਂ, ਉਹ ਤਾਂ ਹੈ।
ਰਾਜੇ ਹੋਏ
ਗੌਤਮ ਬੁੱਧ ਰੱਖ ਲਓ।
ਨਹੀਂ, ਜਿੱਦਾਂ ਆਪਾਂ ਆਮ ਸੋਚਦੇ ਫਿਰ ਆਪਾਂ ਉੱਥੇ ਛੱਡ ਦਈਦਾ, ਆਪਾਂ ਗਾਂਹ ਜ਼ਿਆਦੀ ਨਹੀਂ ਖਿੱਚ ਕਰੀਦੀ, ਫਿਰ ਬੰਦਾ ਉਹ ਪਿੱਛੇ ਰਹਿੰਦਾ ਜਿਹੜਾ ਫਿਰ ਦੁਨੀਆ ਵਾਲਿਆਂ ਜ਼ਿਆਦਾ ਖਿੱਚ ਕਰਦਾ ਅੱਗੇ ਵੱਧਦਾ।
ਤੁਸੀਂ ਐਂ ਦੱਸ, ਤੁਸੀਂ ਇਹ ਦੇਖੋ, ਤੁਸੀਂ ਦੇਖੋ ਵੀ ਫਰਜ਼ ਕਰੋ ਤੁਹਾਡਾ ਦਾਦਾ ਅੱਜ ਹੈ ਨਹੀਂ, ਤੁਸੀਂ ਆਪਣੇ ਦਾਦੇ ਨੂੰ ਕਿੰਨਾ ਕੁ ਯਾਦ ਕਰਦੇ ਆ?
ਹਾਂਜੀ। ਮੈਂ ਜੀ ਇਹ ਦੇਖਿਆ।
ਹੈਂ, ਆਪਣੀ ਉਹ ਹਲੇ ਔਲਾਦ ਆ, ਤੀਜੀ ਪੀੜ੍ਹੀ ਜਾ ਕੇ ਅਸੀਂ ਭੁੱਲ ਜਾਂਦੇ ਹਾਂ।
ਹੂੰ ਹੂੰ
ਭਗਤਾਂ ਨੂੰ, ਉਹਨਾਂ ਨੂੰ ਅੱਜ ਵੀ ਆਪਾਂ ਯਾਦ ਕਰਦੇ ਹਾਂ, ਉਹਦੇ ਅੱਜ ਵੀ ਗੱਲਾਂ ਕਰਦੇ ਹਾਂ, ਹਨਾ।
ਉਹ ਤਾਂ ਹੈ ਜੀ।
ਚਾਹੇ ਕੋਈ ਅਰਬਾਂ ਪਤੀ ਖਰਬਾਂ ਛੱਡ ਗਿਆ, ਹੈਂ, ਕਿੰਨਾ ਕੁ ਨੂੰ ਪਤਾ, ਪਰ ਉਹਨਾਂ ਨੂੰ ਕਿੰਨੇ ਸੌ ਸਾਲ ਹੋ ਗਏ, ਸਮਝੇ ਨਾ।
ਹਾਂਜੀ।
ਅੱਜ ਵੀ ਉਹਨਾਂ ਜਿੱਥੇ ਉਹਦੀ ਗੱਲ ਆ ਜਾਂਦੀ ਹੈ ਭਗਤਾਂ ਦੀ, ਉੱਥੇ ਬੰਦਾ ਬੜਾ ਤੇ ਬੜਾ ਭੱਜ ਜਾਂਦਾ ਵੀ ਨਹੀਂ, ਉਹਨਾਂ ਵਰਗੇ ਨਹੀਂ ਬਣ ਸਕਦੇ।
ਇਹ ਇਹ ਜਿਹੜੀ ਜੀ ਸਹਿਜ ਜਿੱਦਾਂ ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਬੰਦਾ ਸਹਿਜ 'ਚ ਚਲੇ ਜਾਂਦਾ ਵੀ ਜਦੋਂ ਅਚਿੰਤ ਹੁੰਦਾ।
ਆਪਾਂ ਤਾਂ ਦੇਖੋ, ਆਪਾਂ ਚੱਲਣਾ ਉਸ ਮਾਰਗ ਤੇ।
ਅੱਛਾ ਜੀ।
ਪਰਮੇਸ਼ਰ ਆ, ਜਦੋਂ ਆਪਾਂ ਉਹਦੀ ਜਾਉਂਗੇ ਨਾ, ਉਹ ਸਾਨੂੰ ਆਪਣੇ ਵਰਗਾ ਬਣਾ ਲੈਂਦਾ ਹੈ ਨਾ।
ਹਾਂਜੀ।
ਤੁਸੀਂ ਡਾਕਟਰਾਂ ਦੀ ਸੰਗਤ ਜਾਓਗੇ, ਮੈਡੀਕਲ ਕਾਲਜ 'ਚ ਬੱਚਾ ਪੜ੍ਹਨ ਲੱਗ ਜਾਊਗਾ, ਡਾਕਟਰ ਆਪਣੇ ਵਰਗਾ ਬਣਾ ਲੈਂਦੇ ਹੈ ਜੀ। ਕਿਉਂਕਿ ਇੱਦਾਂ ਹੀ ਜਦੋਂ ਆਪਾਂ ਪਰਮੇਸ਼ਰ ਦੀ ਸੰਗਤ ਕਰੂੰਗੇ, ਉਹ ਸਾਨੂੰ ਆਪਣੇ ਵਰਗਾ ਬਣਾ ਲੂਗਾ। ਉਹ ਤਾਂ ਸਮਰੱਥ ਆ, ਪਰ ਤਾਂ ਹੀ ਬਣਾਉਂਗੇ ਜੇ ਉਹ ਆਪਾਂ ਘਰੇ ਬੈਠਾ ਰਹੂ, ਬੱਚਾ ਕਹੇ ਵੀ ਘਰੇ ਬੈਠ ਕੇ ਮੈਂ ਡਾਕਟਰ ਬਣ ਜਾਊਗਾ, ਨਹੀਂ ਬਣ ਸਕਦਾ।
ਹੂੰ
ਸੰਗਤ ਤਾਂ ਕਰਨੀ ਪੈਂਦੀ ਨਾ, ਹੈ ਨਾ। ਗਿਆਨ ਲੈ ਕੇ ਜਦੋਂ ਆਪਾਂ ਸਦਾ ਉਹਦੇ ਵਸਦੇ ਰਵਾਂਗੇ, ਉਹਦੀ ਸੰਗਤ ਕਰਾਂਗੇ, ਉਹ ਸਾਨੂੰ ਆਪਣੇ ਵਰਗਾ ਬਣਾ ਲਏਗਾ।
ਹੂੰ
ਤੇ ਮਹਾਰਾਜ ਤਾਂ ਕਿਹਾ ਵੀ ਹੋਣਾ ਵੀ ਉਹੋ ਜਿਹਾ ਚਾਹੀਦਾ। ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਉਹਨੂੰ ਤਾਂ ਬਹੁਤ ਪ੍ਰੀਖਿਆ 'ਚ ਕਰਕੇ ਕਿੱਡੇ ਕਿੱਡੇ ਫੇਲ ਕਰਤੇ।
ਪਰ ਜੀ ਜੇ ਇੱਦਾਂ ਪ੍ਰੀਖਿਆ ਲੈਣ ਲੱਗੇ ਆਪਾਂ ਤਾਂ ਪਾਸ ਹੋ ਹੀ ਨਹੀਂ ਸਕਦੇ।
ਹੋ ਹੀ ਨਹੀਂ ਰਹੇ ਪਾਸ।
ਜਿਹੜਾ ਪ੍ਰੀਖਿਆ ਲੈਂਦਾ ਪ੍ਰੀਖਿਆ
ਡਾਕਟਰ ਮੈਂ ਕਹੂ ਹੁੰਦਾ
ਪਾਸ ਵੀ ਉਹਨੇ ਕਰਨਾ ਜੀ, ਪਾਸ ਵੀ ਪਾਸ ਵੀ ਉਹਨੇ ਕਰਨਾ ਜੀ,
ਲੈਂਦਾ ਪ੍ਰੀਖਿਆ ਲੈਣ ਵਾਲਾ ਪਾਸ ਵੀ ਕਰ ਦਿੰਦਾ। ਹਾਂ, ਜਦ ਆਪਣਾ ਬੰਦਾ ਉਹਦੇ 'ਚ ਹੁੰਦਾ ਵੀ ਮੈਂ ਪਾਸ ਹੋਣਾ ਨਾ, ਉਦੋਂ ਤੁਸੀਂ ਕਿਤੇ ਵੀ ਨਹੀਂ ਹੋਵੋਗੇ।
ਫੇਰ ਨਹੀਂ ਹੋਣਾ।
ਹੈਂ, ਉਦੋਂ ਚਾਹੇ ਸੰਸਾਰਿਕ
ਤਾਂ ਹੀ ਉਹ ਘੱਟ ਹੁੰਦੇ।
ਆਪੇ ਕਰਨਾ ਭਲਾ ਨਹੀਂ ਹੋਣਾ ਜੀ।
ਸੰਸਾਰਿਕ ਪ੍ਰੀਖਿਆ ਵੀ ਦੇਣ ਚਲੇ ਜਾਇਓ। ਹੂੰ ਹੈਂ,
ਪਾਸ ਵੀ ਉਹਨੇ ਕਰਨਾ ਤਾਂ ਆਪ ਹੀ ਕਰਨਾ ਨਹੀਂ ਪਾਸ ਵੀ।
ਜਦ ਪਾਸ ਕਰਨਾ ਫਿਰ ਉਹ ਨਹੀਂ ਹੈ ਵੀ ਹਾਂ ਤੁਹਾਨੂੰ ਕਿੰਨਾ ਕੁ ਆਉਂਦਾ। ਨਹੀਂ ਤਾਂ ਪ੍ਰੀਖਿਆ 'ਚ ਤਾਂ ਬੜੇ ਬੜੇ ਫੇਲ ਹੋ ਜਾਂਦੇ ਆ। ਬਸ ਜਦ ਉਹਦੇ ਹੋ ਗਏ, ਹੈਂ, ਜਿਹਨੇ ਪਾਸ ਕਰਨਾ, ਜਦ ਉਹਦੇ ਹੋ ਗਏ ਵੀ ਸਾਨੂੰ ਨਹੀਂ ਕੁਛ ਆਉਂਦਾ, ਤਾਂ ਹੀ ਸਿਖਾਉਣਾ, ਤਾਂ ਹੀ ਸਾਨੂੰ ਪਾਸ ਕਰਨਾ।
ਹਾਂਜੀ। ਇਹ ਜੀ ਫਿਰ ਇੱਦਾਂ ਵੀ ਉਹਦੀ ਮਰਜ਼ੀ, ਹਲਤ ਸੁੱਖ ਪਲਤ ਸੁੱਖ ਨਿਰਸੁੱਖ ਸਮੰਨੇ, ਉਹ ਅੱਗੇ ਨਹੀਂ ਇੱਥੇ ਵੀ ਕਰਦਾ ਸੰਭਾਲ ਸਾਰੀ।
ਹਾਂ, ਇੱਥੇ ਵੀ ਸੁੱਖ, ਲੋਕ ਵੀ ਸੁਖੀ, ਪਰਲੋਕ ਵੀ ਸਹਿਲਾ
ਫਿਰ ਇਹਦਾ ਮਤਲਬ ਉਹ ਬਦਲ ਸਕਦਾ,
ਹੈ ਜੀ।
ਉਹ ਆਪਣੀ ਪ੍ਰਾਲਬਧ ਵੀ ਬਦਲ ਸਕਦਾ।
ਹਾਂਜੀ, ਕੁਆਟਰ ਉੱਦਾਂ ਦੀ ਪਾਊਗਾ ਜੀ ਆਪਾਂ।
ਪ੍ਰਲਬਧ ਤਾਂ ਹੈ ਨਾ ਵੀ ਜਦ ਆਪਾਂ ਉਹਦੇ ਹੋ ਗਏ, ਜਦ ਉਹਦੇ ਹੋ ਗਏ ਉੱਥੇ
ਹੂੰ
ਮੈਂ ਕੁਆਟਰ ਕਿੱਦਾਂ ਦੀ ਪਾਊਗਾ ਆਪਾਂ ਨੂੰ।
ਆਪਣਾ ਤਾਂ ਆਪਣੀ ਤਾਂ ਰਿਹਾ ਹੀ ਨਹੀਂ ਨਾ, ਆਪਣੀ ਤਾਂ ਆਪਣੀ ਤਾਂ ਪ੍ਰਲਬਧ ਹੀ ਨਹੀਂ ਰਹੇ,
ਇੱਕ ਮਿੰਟ, ਆਹ ਬਹੁਤ ਸਵਾਲ ਵਧੀਆ। ਪ੍ਰਾਰਬਧ ਭਾਜੀ, ਪ੍ਰਾਰਬਧ ਬਦਲੀ ਜਾ ਸਕਦੀ ਹੈ?
ਆਪਣੀ ਤਾਂ ਪ੍ਰਲਬਧ ਹੀ ਨਹੀਂ ਰਹੀ ਉੱਥੇ ਤਾਂ।
ਹੂੰ
ਆਪਾਂ ਤਾਂ ਉੱਥੇ ਉਹਦੇ ਹੋ ਗਏ। ਸੰਸਾਰੀ ਵਸਤਾਂ ਦੀ ਗੱਲ ਕਰਦੇ ਤੁਸੀਂ,
ਹੂੰ ਹਾਂਜੀ।
ਲੇਖਾਂ ਨੇ ਬੜਾ ਬੜਾ ਗਿਆ।
ਸੰਸਾਰੀ ਤਾਂ ਤਨ ਦੀਆਂ ਵਸਤਾਂ ਪਿਆਰਿਓ, ਇਹ ਤਾਂ ਤਨ ਦੀਆਂ ਵਸਤਾਂ, ਇਹ ਮਨ ਦੀਆਂ ਥੋੜ੍ਹੋਂ ਆ।
ਹੂੰ ਇਹ ਨਹੀਂ, ਤਨ ਦੀ ਵਾਸਤਾ ਨੂੰ ਬਦਲਦਾ ਕਿ ਨਹੀਂ?
ਤਨ
ਉਹ ਉਹ ਬਦਲ ਸਕਦੀ ਭਾਜੀ?
ਤਨ ਦੇਖੋ, ਤਨ ਤਾਂ ਫਿਰ ਲੁੱਟ ਲੂਗਾ, ਤਨ ਤਨ ਜ਼ਿਆਦਾ ਆ ਗਿਆ ਮੱਤ ਮਾਰ ਦੂਗਾ।
ਹਾਂ।
ਤੁਸੀਂ ਉਹ ਦੇਖ ਲਓ, ਤੁਸੀਂ ਆਪਣੇ ਬੱਚੇ ਨੂੰ ਖਰਚਾ ਬਹੁਤ ਹਿਸਾਬ ਦਾ ਦਓਗੇ ਵੀ ਮੇਰਾ ਬੱਚਾ ਵਿਗੜ ਨਾ ਜਾਵੇ। ਹੂੰ ਜ਼ਿਆਦਾ ਦਓਗੇ ਤੁਸੀਂ ਆਪਣੇ ਬੱਚੇ ਨੂੰ, ਤੁਹਾਡਾ ਬੱਚਾ ਗਲਤ ਸੰਗਤ 'ਚ ਪੈ ਜਾਊਗਾ।
ਅੱਛਾ।
ਹੂੰ ਤੁਸੀਂ ਕਹੋਗੇ ਵੀ ਦੇਖ ਇਹਨੂੰ ਥੋੜ੍ਹਾ ਦਿਓ, ਸਮਝੇ ਨਾ।
ਹੂੰ
ਹਾਲਾਂਕਿ ਬੱਚੇ ਦਾ ਇਹ ਸਾਰਾ ਕੁਛ ਮਾਂ ਬਾਪ ਨੇ ਤਾਂ ਲੈ ਜਾਣਾ ਹੁੰਦਾ, ਬੱਚਿਆਂ ਕੋਲ ਜਾਣਾ ਹੁੰਦਾ।
ਹੂੰ
ਫਿਰ ਉਹ ਕਹਿੰਦਾ ਵੀ ਨਹੀਂ, ਇਹਨੂੰ ਥੋੜ੍ਹਾ ਦਿਓ, ਇਹ ਸੰਭਲ ਕੇ ਚੱਲੇ, ਕਿਤੇ ਖਰਾਬ ਨਾ ਹੋ ਜਾਵੇ।
ਅੱਛਾ ਅੱਛਾ ਜੀ, ਤਾਂ ਇੱਦਾਂ ਰੱਖਦਾ ਹੈ।
ਹੈਂ, ਹਾਂ, ਇਹਦਾ ਮਾਲਕ ਕਹਿੰਦਾ ਵੀ ਆਪਣੇ ਬੱਚੇ ਨੂੰ ਮੈਂ, ਹੈਂ, ਕਿਉਂਕਿ ਉਹ ਰਾਜ ਦੇਣਾ ਨਾ, ਸਾਨੂੰ
ਪਰ ਆਪਾਂ ਨੂੰ ਮਹਿਸੂਸ ਹੁੰਦਾ ਜਿਹੜੇ ਦੁਨਿਆਵੀ ਪਦਾਰਥ ਜਾਂ ਸੁੱਖ ਆ, ਇਹ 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 ਪਰਮਾਰਥ ਵਾਸਤੇ ਸਹਾਇਕ ਨਹੀਂ ਹੈਗੇ।
ਨਹੀਂ, ਜਦ ਜਦ ਮਨ ਜਾਗ ਪਿਆ, ਮਨ ਜਾਗ ਪਿਆ ਨਾ ਤੁਹਾਡਾ, ਜਦ ਮਨ ਜਾਗ ਪਿਆ, ਮਨ ਦਾ ਗਿਆਨ ਹੋ ਗਿਆ, ਮਨ ਜਾਗ ਪਿਆ ਨਾ ਜਦੋਂ, ਫਿਰ ਕੁਛ ਨਹੀਂ ਹੁੰਦਾ।
ਅੱਛਾ ਜੀ, ਫੇਰ ਨਹੀਂ ਕੋਈ ਫਰਕ।
ਹਾਂ, ਇਹ ਤਾਂ ਜਦ ਤੱਕ ਪੰਜਾਂ ਪੰਜਾਂ ਦਾ ਚੱਲਦਾ, ਪੰਜ ਵਿਚਾਰ, ਕਿਉਂਕਿ ਪੰਜਾਂ ਦਾ ਹੈ ਹੀ ਮੋਹ ਦਾ, ਮੋਹ ਦੇ ਵਿੱਚ ਤਾਂ ਉਹਨੂੰ ਬੱਚੇ ਦਿਖਣੇ ਆ ਜੀ, ਠੀਕ ਹੈ ਨਾ, ਉਹ ਮੋਹ ਆ।
ਹੂੰ।
ਕਿ
ਉਹ ਵੀ ਮੈਨੂੰ ਲੱਗਦਾ ਹਰ ਇੱਛਾ ਮਰ ਜਾਂਦੀ, ਸਿਰਫ ਇੱਕ ਹੀ ਇੱਛਾ ਰਹਿ ਜਾਂਦੀ ਹੈ।
ਦੇਖੋ ਮਨ, ਦੇਖੋ ਮਨ ਜਦ ਮਨ ਪਰਮੇਸ਼ਰ ਨਾਲ ਮਿਲ ਗਿਆ ਨਾ, ਮਨ ਦਾ ਕਾਰਜ ਪੂਰਾ ਹੋ ਗਿਆ, ਸਮਝ ਗਏ ਨਾ। ਤਨ ਦੇ ਕਾਰਜ ਉਹਨੇ ਆਪ ਹੀ ਕਰ ਦੇਣੇ ਆ, ਉਹ ਤਾਂ ਸਭ ਦੇ ਪਹਿਲਾਂ ਹੀ ਪਾਏ, ਉਹ ਤਾਂ ਹੋ ਹੀ ਜਾਂਦੇ ਆ। ਉਹ ਕਿਹਦੇ ਰਹੇ ਆ? ਸਭ ਦੇ ਹੋਣੇ ਆ। ਜਿਹੜਾ ਬੱਚੇ ਆ ਦਾ ਮਾਂ ਬਾਪ ਵੀ ਨਹੀਂ ਹੁੰਦੇ, ਉਹ ਵੀ ਕੁਛ ਤੇ ਕੁਛ ਬਣ ਜਾਂਦੇ ਆ। ਜਿਹਦੇ ਮਾਂ ਬਾਪ ਹੁੰਦੇ ਆ, ਉਹ ਚੋਰ ਠੱਗ ਬਣ ਜਾਂਦੇ ਆ, ਉਹ ਕੁਛ ਵੀ ਨਹੀਂ ਕਰਦੇ, ਦਲਿੱਦਰ ਬਣ ਜਾਂਦੇ ਆ। ਉਹ ਤਾਂ ਸਾਡੀ ਪ੍ਰਲਬਤ ਜਿਹੜੀ ਸੰਸਾਰ ਆ, ਉਹ ਤਾਂ ਸਾਡੀ ਪਾ ਕੇ ਇੱਕੋ ਵਾਰੀ ਪਰਮੇਸ਼ਰ ਨੇ ਪਾ ਕੇ ਭੇਜੀ ਆ। ਉਹ ਮਨ ਦੀ ਪ੍ਰਲਬਤ ਨਹੀਂ ਹੈ। ਮਨ ਦੀ ਪ੍ਰਲਬਤ ਤਾਂ ਇਹ ਆ ਵੀ ਇਹਨੂੰ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਇਹਨੂੰ ਨਾਮ ਧਨ ਮਿਲ ਗਿਆ, ਉਹ ਧਨ ਮਿਲ ਗਿਆ ਜਿਹੜਾ ਅਖੁੱਟ ਧਨ ਆ, ਹਨਾ, ਜਿਹੜਾ ਨਾਲ ਨਿਭਣਾ। ਇੱਥੇ ਤਾਂ ਨਾ ਬੱਚਿਆਂ ਨੇ ਨਾਲ ਜਾਣਾ ਹੈ, ਕੋਈ ਕੁਛ ਲੈ ਕੇ ਗਿਆ ਇੱਥੋਂ ਸੰਸਾਰ ਚੋਂ, ਤਨ ਵੀ ਨਹੀਂ, ਤਨ ਵੀ ਇੱਥੇ ਹੀ ਰਹਿ ਜਾਂਦਾ, ਨੰਗਾ ਗਿਆ। ਅੰਤੇ ਵਾਰ ਨਾ ਕੁਛ ਮਿਲਿਓ ਲਈ ਲੰਗੋਟੀ ਤੋਰ, ਕਬੀਰ ਕੌਡੀ ਕੌਡੀ ਜੋਰ ਕਹਿ ਜੋਰੇ ਲੱਖ ਕਰੋੜ, ਅੰਤੇ ਵਾਰ ਨਾ ਕਿਛ ਮਿਲਿਓ ਲਈ ਲੰਗੋਟੀ।
ਇਹ ਜੀ
ਲੰਗੋਟੀ ਦਾ ਮਤਲਬ ਹੈ ਸਰੀਰ, ਜਿਹੜਾ ਮਨ ਨੇ ਲੰਗੋਟੀ ਲਾਈ ਸੀ ਨਾ ਸਰੀਰ, ਇਹ ਵੀ ਇੱਥੇ ਹੀ ਰੱਖ ਲਿਆ, ਇਹ ਵੀ ਨਾਲ ਨਹੀਂ ਗਿਆ, ਗਿਆ ਨੰਗਾ, ਹੈ ਨਾ।
ਹਾਂਜੀ, ਇਹਦੀ ਫਿਰ ਕਿੱਦਾਂ ਏਦਾਂ ਅਭਿਆਸ ਬਣ ਜਾਂਦਾ, ਕੰਮ ਕਾਰ ਕਰਦਿਆਂ ਵੀ ਧਿਆਨ ਲੱਗਾ ਰਹਿੰਦਾ, ਕੋਈ ਫਰਕ ਨਹੀਂ ਇਹਨੂੰ ਪੈਂਦਾ, ਨਾਲ ਕੰਮ ਵੀ ਕਰੀ ਜਾਊਗਾ।
ਹਾਂ, ਧਿਆਨ ਤਾਂ ਧਿਆਨ ਤਾਂ ਹੈ ਹੀ ਸਾਰਾ ਕੁਝ। ਮੈਂ ਕਹਿੰਦਾ ਜੇਤਾ ਪੇਖਣ ਤੇਤਾ ਧਿਆਨ।
ਨਹੀਂ, ਨਾਲ ਕੰਮ ਕਾਰ ਕਰਦਿਆਂ ਵੀ ਧਿਆਨ, ਕੰਮ ਵੀ ਕਰੀ ਜਾਊਗਾ ਧਿਆਨ ਨਾਲ।
ਕੰਮ ਕਾਰ ਵੀ, ਹਾਂ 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 ਕੰਮ ਕੀਤਾ ਭਗਤਾਂ ਨੇ, ਉਦਾਹਰਨਾਂ ਭਗਤਾਂ ਨੇ ਦੱਸਿਆ ਵੀ ਇਸ ਤਰ੍ਹਾਂ ਸਾਨੂੰ ਤਾਂ ਇੱਕ ਘੜੀ ਵੀ ਨਹੀਂ ਵਿਸਰਦਾ।
ਰਾਮ ਜੀ ਨੇ ਕਿਹਾ ਨੀ, ਹੱਥ ਪੰਜ ਕਾਮ ਕਰ ਚਤਰੰਜ ਨਾਲ।
ਹੂੰ ਆਪਣੇ ਮੁਖ ਤੇ ਦੇਖੂਗੇ ਮੁਖ ਪ੍ਰਕਾਸ਼ ਆ।
ਤੁਹਾਡਾ ਭਾਜੀ ਕਹਿੰਦੇ ਆ ਵੀ ਜਦੋਂ ਤੁਸੀਂ ਇੱਕ ਦੇਸੀ ਚ ਹੋਗੇ, ਤੁਹਾਡਾ ਦੇਖਣਾ ਵੀ ਧਿਆਨ ਉੱਪਰ।
ਮੁਖ ਤੇ ਰਾਮ ਸੰਭਾਲਣ ਦਾ ਮਤਲਬ ਕਿਹਾ ਵੀ ਰਾਮ ਰਾਮ ਕਰਨਾ ਨਹੀਂ ਹੈ, ਆਪਣੇ ਮੁਖ ਤੇ ਦੇਖੂਗੇ ਮੁਖ ਸਦਾ ਹੀ ਪ੍ਰਕਾਸ਼ ਰਹੇਗਾ। ਰਾਮ ਕਿਆ ਪ੍ਰਕਾਸ਼, ਆਪਣਾ ਮੁਖ ਉਜਲ ਰਹੇਗਾ। ਬਸ ਦੇਖ ਲਾਂਗੇ, ਇੰਨਾ ਕੰਮ ਕਰੀ ਜਾਵਾਂਗੇ।